ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆ ਦੋ ਹਜ਼ਾਰ ਪੱਚੀ ਦੀ ਲੇਟੈਸਟ ਕਲੈਕਸ਼ਨ, ਜੋ ਕਿ ਆਪਣਾ ਵਿੰਟਰ ਸਟਾਰਟ ਹੋਣ ਤੋਂ ਪਹਿਲਾਂ ਹੀ ਆਪਾਂ ਤੁਹਾਡੇ ਲਈ ਲੇਟੈਸਟ ਕਲੈਕਸ਼ਨ ਲੈ ਚੁੱਕੇ ਹਾਂ ਭੈਣਾਂ ਲਈ। ਤੁਸੀਂ ਰੱਖੜੀ ਦੇ ਉੱਤੇ ਬਹੁਤ ਸੋਹਣੇ ਸੂਟ ਹੈ ਜਿਹੜੇ ਲੈ ਸਕਦੇ ਹੋਗੇ ਆਪਣੇ ਕੋਲੋਂ। ਨਵੀਆਂ ਜਿਹੀਆਂ ਚੀਜ਼ਾਂ ਨੇ, ਪਾਰਟੀ ਵੇਅਰ ਜਿਹੜੇ ਸੂਟ ਰਹਿਣਗੇ ਇਹ। ਜਿੱਦਾਂ ਕੁਛ ਵਰਕ ਤੋਂ ਹਟ ਕੇ ਜੇ ਚੀਜ਼ਾਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਐਦਾਂ ਦੇ ਸੂਟਾਂ ਤੇ ਜਾ ਸਕਦੇ ਹੋਗੇ ਤੇ ਬ੍ਰਾਂਡ ਦੇ ਸੂਟ ਰਹਿਣਗੇ ਜੀ। Rang Rasiya brand, proper brand ਦਾ ਜੋ ਸਟੈਂਪ ਲੱਗੀ ਹੋਈ ਹੈਗੀ ਹੈਗੀ। ਬਹੁਤ ਸੋਹਣਾ ਜੋ ਮਿਲਾਜ਼ ਰਹੂਗੀ ਇਹ glass organza, glass organza Rang Rasiya, synthetic base ਰਹੂਗਾ ਜੀ। ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ। ਪਲੇਨ ਇਹਨਾਂ ਦੀਆਂ ਬਾਟਮਸ ਰਹਿਣਗੀਆਂ ਤੇ ਨਾਲ ਹੀ ਪ੍ਰਿੰਟ ਦੁਪੱਟੇ ਰਹਿਣਗੇ। ਬਹੁਤ ਸੋਹਣੇ ਦੁਪੱਟੇ ਨੇ ਜੀ ਇਹਨਾਂ ਦੇ, ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ। ਨਵੀਂ ਜਿਹੀ ਲੁੱਕ ਹੈਗੀ, ਬਹੁਤ ਪਿਆਰੀ ਲੁੱਕ ਹੈ। ਕਲਰ ਵੀ ਬਹੁਤ ਸੋਹਣਾ, ਵਾਈਨ ਜਿਹਾ ਸ਼ੇਡ ਹੈਗੇ। ਸਾਰੇ ਕਲਰ ਇੱਕ ਤੋਂ ਇੱਕ ਲੈ ਕੇ ਆਏ ਆਪਾਂ ਇਹਦੇ ਵਿੱਚ। ਜਿੰਨੇ ਵੀ ਕਲਰ ਸੀਗੇ, ਸਾਰੇ ਦੇ ਸਾਰੇ ਕਲਰ ਆਪਾਂ ਇਹਦੇ ਵਿੱਚ ਲੈ ਕੇ ਆ ਚੁੱਕੇ ਹਾਂਗੇ। ਸਾਰਿਆਂ ਦੇ ਕਲਰ ਪ੍ਰਿੰਟ ਅਲੱਗ-ਅਲੱਗ ਰਹਿਣਗੇ ਤੇ ਬਹੁਤ ਸੋਹਣੇ ਜੋ ਬੁਟੀਕ ਪੀਸ ਨੇਗੇ ਇਹ। ਲਓ ਜੀ, ਨੈਕਸਟ ਕਲਰ ਇਹ ਵਾਲਾ ਰਹੂਗਾ, ਪਲੇਨ ਬਾਟਮ ਰਹੂਗੀ ਤੇ ਇਹਦੇ ਨਾਲ ਇਹ ਦੁਪੱਟਾ ਰਹੂਗਾ। ਦੁਪੱਟਾ ਜਿਹੜਾ ਸੂਟ ਤੁਹਾਨੂੰ ਪਸੰਦ ਆਊਗਾ, ਆਪਾਂ ਖੋਲ ਕੇ ਦਿਖਾ ਦਾਂਗੇ ਜੀ, ਜਿਹੜਾ ਤੁਸੀਂ ਕਹੋਗੇ। ਲਓ ਜੀ, ਇੱਕ ਆ ਗਿਆ ਜੀ ਵਾਈਟ ਦੇ ਵਿੱਚ। ਇਹ ਵਾਈਟ ਦੇ ਵਿੱਚ ਆ ਗਿਆ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਪ੍ਰਿੰਟ ਹੈਗਾ ਇਹਦਾ। ਸਿੰਥੈਟਿਕ ਸੂਟ ਨੇਗੇ, ਪਾਰਟੀ ਵੀਅਰ ਲੁੱਕ ਹੈਗੀ ਇਹਨਾਂ ਦੀ। ਬਹੁਤ ਸੋਹਣੇ ਸੂਟ ਬਣਨਗੇ ਇਹ। ਜੇ ਤੁਸੀਂ ਹੋਰ ਵੀ ਜ਼ਿਆਦਾ ਗ੍ਰੇਸਫੁਲ ਬਣਾਉਣਾ ਚਾਹੁੰਦੇ ਹੋ ਤਾਂ ਇਹਨਾਂ ਦੀ ਬਾਟਮ ਤੇ ਵਰਕ ਕਰਵਾ ਸਕਦੇ ਹੋ, ਸ਼ਰਟ ਤੇ ਵਰਕ ਕਰਵਾ ਸਕਦੇ ਹੋ। ਸਿਲਕੀ ਸੂਟ ਰਹਿਣਗੇ ਜੀ, ਬਹੁਤ ਸੋਹਣੇ, ਬੜੇ ਪਿਆਰੇ ਪਿਆਰੇ ਜਿਹੇ ਸੂਟ ਨੇ। ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਬਹੁਤ ਸੋਹਣੀ ਲੁੱਕ ਹੈ ਸੂਟ ਦੀ। ਸਾਰੇ ਸੂਟਾਂ ਦੀ ਲੁੱਕ ਬਹੁਤ ਜ਼ਿਆਦਾ ਗ੍ਰੇਸਫੁਲ ਜਿਹੀ ਹੈਗੀ। ਨਵੀਆਂ ਜਿਹੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਨੈਕਸਟ ਕਲਰ ਦੇਖੋ, ਕਲਰ ਇੱਕ ਤੋਂ ਇੱਕ ਰਹੂਗਾ। ਸਾਰੇ ਕਲਰ ਬਹੁਤ ਪਿਆਰੇ ਰਹਿਣਗੇ ਜੀ, ਸਾਰੇ ਕਲਰ ਬੜੇ ਸੋਹਣੇ ਰਹਿਣ ਵਾਲੇ ਨੇਗੇ। ਲਓ ਜੀ, ਪਲੇਨ ਬਾਟਮ ਰਹਿਣਗੀਆਂ ਸਾਰਿਆਂ ਦੀਆਂ। ਬਾਟਮਸ ਬਹੁਤ ਅੱਛੀਆਂ ਨੇਗੀਆਂ। ਮੈਂ ਤੁਹਾਨੂੰ ਇੱਕ ਬਾਟਮ ਹੈ ਜਿਹੜੀ ਖੋਲ੍ਹ ਕੇ ਦਿਖਾ ਦਿੰਦੀ ਹੈਗੀ। ਢਾਈ ਢਾਈ ਦੀ ਕੱਟ ਰਹੂਗੀ, ਢਾਈ ਮੀਟਰ ਸ਼ਰਟ ਦਾ, ਢਾਈ ਮੀਟਰ ਬਾਟਮ ਦਾ ਤੇ ਬਹੁਤ ਜ਼ਿਆਦਾ ਸੋਹਣੀ ਜਿਹੜੀ ਇਹਨਾਂ ਦੀ ਬਾਟਮ ਰਹੂਗੀ ਜੀ। ਲਓ ਜੀ, ਲਓ ਜੀ, ਇਹ ਵਾਲੀ ਇਹਨਾਂ ਦੀ ਬਾਟਮ ਰਹੂਗੀ। ਬਹੁਤ ਸੋਹਣੇ ਸੂਟ ਨੇਗੇ ਸਿਲਕੀ ਤੇ ਬੜੀਆਂ ਪਿਆਰੀਆਂ ਪਿਆਰੀਆਂ ਜਿਹੇ ਇਹਨਾਂ ਦੇ ਜਿਹੜੀਆਂ ਦੁਪੱਟੇ ਰਹਿਣਗੇ ਸਾਰੇ ਬਹੁਤ ਪਿਆਰੇ। ਤੇ ਨੈਕਸਟ ਕਲਰ ਆ ਗਿਆ ਜੀ ਮਸਟਰਡ ਸ਼ੇਡ, ਇਹ ਮਸਟਰਡ ਦੇ ਵਿੱਚ ਆ ਗਿਆ ਜੀ। ਸਾਰੇ ਕਲਰ ਲੈ ਕੇ ਆਏ ਆਪਾਂ ਤੁਹਾਡੇ ਲਈ ਇੱਕ ਤੋਂ ਇੱਕ। ਸੱਤ ਕਲਰ ਹੈਗੇ ਨੇ ਜੀ, ਸੱਤ ਕਲਰ ਬਹੁਤ ਸੋਹਣੇ ਨੇਗੇ ਸੱਤੋਂ ਹੀ। ਤੇ ਲਓ ਜੀ, ਇਹ ਵਾਲਾ ਸੂਟ ਮਸਟਰਡ ਕਲਰ ਦੇ ਵਿੱਚ ਆ ਗਿਆ ਜੀ।
ਦੇਖੋ ਕਿੰਨਾ ਸੋਹਣਾ ਹੈਗਾ। ਤੇ ਇੱਕ ਜਿਹੜਾ ਮੈਂ ਫਸਟ ਦਿਖਾਇਆ ਸੀ ਉਹ ਵਾਈਨ ਸ਼ੇਡ ਸੀ, ਇਹ ਥੋੜਾ ਜਿਹਾ ਕਾਫੀ ਜਿਹਾ ਸ਼ੇਡ ਦੇ ਰਿਹਾ ਹੈਗਾ। ਇਹ ਇਹ ਕਾਫੀ ਸ਼ੇਡ ਹੈਗਾ। ਇਹਦੇ ਵਿੱਚ ਫਿਰੋਜ਼ੀ ਪੀਕੌਕ ਕਲਰ ਦਾ ਬਹੁਤ ਸੋਹਣਾ ਬਣਿਆ ਹੋਇਆ ਹੈਗਾ ਫਲਾਵਰ ਹੈਗਾ ਪੀਕੌਕ ਦਾ। ਇਹਦੀ ਜਿਹੜੀ ਦੁਪੱਟਾ ਦੁਪੱਟੇ ਦੇ ਵਿੱਚ ਰਹੂਗਾ ਤੇ ਇਹ ਵਾਲੀ ਇਹਦੀ ਬਾਟਮ ਰਹੂਗੀ। ਬਹੁਤ ਸੋਹਣਾ ਸੂਟ ਹੈ ਇਹ ਵੀ, ਕਲਰ ਸਾਰੇ ਬਹੁਤ ਸੋਹਣੇ ਨੇਗੇ। ਲਓ ਜੀ, ਇਹਦਾ ਦੁਪੱਟਾ ਰਹੂਗਾ ਤੇ ਲਾਸਟ ਵਨ ਰਹੂਗਾ ਜੀ ਪਿੰਕ ਕਲਰ। ਪਿੰਕ ਵੀ ਬੜਾ ਪਿਆਰਾ ਜਿਹਾ ਸ਼ੇਡ ਹੈਗਾ। ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ, ਦੋ ਹਜ਼ਾਰ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ। ਜਿਹੜਾ ਮਰਜ਼ੀ ਸੂਟ ਤੁਹਾਨੂੰ ਜੋ ਵੀ ਤੁਸੀਂ ਲਾਈਕ ਕਰਦੇ ਹੋ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਹਜੇ ਤੱਕ ਆਪਣੀ ਮਾਰਕੀਟਾਂ ਦੇ ਵਿੱਚ ਇਹ ਸੂਟ ਨਹੀਂ ਅਵੇਲੇਬਲ ਹੈਗੇ, ਜੋ ਕਿ ਆਪਾਂ ਤੁਹਾਡੇ ਲਈ ਫਸਟ ਟਾਈਮ ਹੀ ਲੈ ਕੇ ਆਏ ਹਾਂਗੇ। ਇੱਕ ਨਵਾਂ ਬੇਸ ਪਾ ਕੇ ਦੇਖੋ ਤੇ ਨਵੇਂ ਟੇਸਟ ਜੋ ਚੇਂਜ ਕਰ ਚੁੱਕੇ ਹੈਗੇ ਆਪਾਂ ਜੀ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ। Thank you.